ਸਤਿ ਸ਼੍ਰੀ ਅਕਾਲ ਦੋਸਤੋ, ਪੰਜ ਪਾਣੀ ਟੀਵੀ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਅ, ਬਠਿੰਡਾ ਦੇ ਲੋਰਡ ਰਾਮ ਹਾਲ ਦੇ ਵਿੱਚ। ਇੱਥੇ ਅੱਜ ਅ, ਨਿਰੰਕਾਰੀ ਬਾਲ ਸਮਾਗਮ ਕਰਾਇਆ ਗਿਆ, ਅ, ਜ਼ੋਨਲ ਲੈਵਲ ਦਾ ਬਾਲ ਸਮਾਗਮ ਹੈ। ਇਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ, ਇੱਕ ਐਗਜ਼ੀਬਿਸ਼ਨ ਲੱਗੀ ਹੈ। ਐਗਜ਼ੀਬਿਸ਼ਨ ਦੇ ਵਿੱਚ ਵੱਖ-ਵੱਖ ਪ੍ਰੋਜੈਕਟ ਬਣਾਏ ਨੇ। ਇਹ ਆਪਣੀ ਆਰਟ ਦੇ ਰਾਹੀਂ, ਐਗਜ਼ੀਬਿਸ਼ਨ ਦੇ ਰਾਹੀਂ ਇਹ ਵੱਖ-ਵੱਖ ਮੈਸੇਜ ਦਿੱਤੇ ਨੇ। ਆਪਾਂ ਗੱਲਬਾਤ ਇਹਨਾਂ ਨਾਲ ਕਰਦੇ ਹਾਂ ਕਿ ਕੀ ਕੀ ਇਹਨਾਂ ਨੇ ਜਿਹੜੇ ਮੈਸੇਜ ਦਿੱਤੇ ਆ, ਕੀ ਕੀ ਦੱਸਣਾ ਚਾਹੁੰਦੇ ਆ ਆਪਣੇ ਜਿਹੜੇ ਇਸ ਪ੍ਰਦਰਸ਼ਨੀ ਰਾਹੀਂ।
ਪਿਆਰ ਸੇ ਬੋਲਣਾ ਧੰਨ ਨਿਰੰਕਾਰ ਜੀ। ਮਹਾਂਪੁਰਸ਼ ਜੀ, ਪੰਜ ਪ੍ਰਣ। ਮਹਾਂਪੁਰਸ਼ ਜੀ, ਜਦੋਂ ਆਪਾਂ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਇਹ ਸਭ ਤੋਂ ਪਹਿਲਾਂ ਸਾਨੂੰ ਅ, ਨਿਰੰਕਾਰ ਦੇ ਦਰਸ਼ਨ ਹੁੰਦੇ ਹਨ, ਜਿਸ ਨਾਲ ਸਾਨੂੰ ਆਨੰਦ, ਖੁਸ਼ੀ ਅਤੇ ਸ਼ਾਂਤੀ ਮਿਲਦੀ ਹੈ। ਮਹਾਂਪੁਰਸ਼ ਜੀ, ਜਿਹੜੀ ਸਾਡੇ ਮਨ 'ਚ ਅ, ਦੂਜੇ ਪ੍ਰਤੀ ਕਟਾਵਟ ਕੜਵਾਹਟ ਹੁੰਦੀ ਹੈ, ਉਹ ਦੂਰ ਹੁੰਦੀ ਹੈ ਜੀ। ਦੂਜਿਆਂ ਦੇ ਸਾਡੇ ਸਾਡੇ ਸਾਰੇ ਦੁੱਖ ਖਤਮ ਹੋ ਜਾਂਦੇ ਹਨ। ਮਹਾਂਪੁਰਸ਼ ਜੀ, ਸਾਨੂੰ ਅੰਤਰ ਮਨ ਦਾ ਸਕੂਨ ਉਦੋਂ ਹੀ ਪ੍ਰਾਪਤ ਹੋ ਸਕਦਾ ਹੈ ਜਦੋਂ ਸਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਸਕੇ। ਧੰਨਵਾਦ ਜੀ।
ਇਹਨੂੰ ਬੋਲੋ, ਇਹਨੂੰ ਬੋਲੋ, ਮਾਈਕ ਫੜ ਲਓ।
ਸਾਧ ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨ ਨਿਰੰਕਾਰ ਜੀ। ਮਹਾਂਪੁਰਸ਼ੋ ਜੀ, ਜਦੋਂ ਆਪਾਂ ਮਿੱਠਾ ਬੋਲਾਂਗੇ, ਉਸੇ ਨਾਲ ਹੀ ਆਪਾਂ ਨੂੰ ਸਕੂਨ ਪ੍ਰਾਪਤ ਹੋਊਗਾ, ਸਾਹਮਣੇ ਵਾਲੇ ਨੂੰ ਵੀ ਅੱਛਾ ਲੱਗੇਗਾ। ਜੇ ਆਪਾਂ ਕਿਸੇ ਦੇ ਪ੍ਰਤੀ ਕੜਵਾਹਟ ਪੈਦਾ ਕਰਾਂਗੇ, ਗਲਤ ਕੁਝ ਬੋਲੀ ਬੋਲਾਂਗੇ, ਤਾਂ ਸਾਹਮਣੇ ਵਾਲੇ ਨੂੰ ਵੀ ਬੁਰਾ ਬੁਰਾ ਲੱਗੂਗਾ। ਇਸ ਲਈ ਸਾਨੂੰ ਹਮੇਸ਼ਾ ਮਿੱਠਾ ਬੋਲਣਾ ਚਾਹੀਦਾ। ਰਾਜਪਿਤਾ ਜੀ ਵੀ ਆਪਣੇ ਵਿਚਾਰਾਂ 'ਚ ਅਕਸਰ ਕਹਿੰਦੇ ਹੁੰਦੇ ਆ, ਜੇ ਆਪਾਂ ਕਿਸੇ ਦੇ ਪ੍ਰਤੀ ਬ ਗਲਤ ਬੋਲਾਂਗੇ ਤਾਂ ਆਪਣੇ ਮਨ 'ਚ ਹੀ ਜ਼ਹਿਰ ਮਿਲੂ ਘੁਲੂਗਾ। ਇਸ ਲਈ ਆਪਾਂ ਨੂੰ ਹਮੇਸ਼ਾ ਮਿੱਠਾ ਬੋਲਣਾ ਚਾਹੀਦਾ ਅਤੇ ਮਾਤਾ ਜੀ ਵੀ ਹਰ ਵਾਰ ਕਹਿੰਦੇ ਨੇ, ਮਿੱਠਾ ਬੋਲੋ ਅਤੇ ਨਿਵ ਚੱਲੋ, ਮੁਰਸ਼ਿਦ ਇਹੋ ਸਿਖਾਉਂਦਾ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨ।
साध संगत जी, प्यार से कहना धन निरंकार जी। साध संगत जी, जैसे आज की करंट सिचुएशन चल रही है कि पेड़ सभी लोग काट रहे हैं, तो फिर हमारी सिचुएशन ऐसी हो जाएगी कि सांस ले अ, सांस लेने लायक भी इन्वायरमेंट नहीं रहेगा। तो अगर हमें यहाँ पे इस धरती को धरती पे रहना है, धरती को ब्यूटीफुल बनाना है, तो ऑब्वियसली पेड़ तो लगाने पड़ेंगे। बाकी आप जी को आगे की एक्सप्लेनेशन साहिल जी देंगे।
ਬਿਲਕੁਲ ਜੀ, ਸਾਡੇ ਸਤਿਗੁਰੂ ਦਾ ਵੀ ਇਹੀ ਹੁਕਮ ਹੈ ਕਿ ਜਿਵੇਂ ਅਸੀਂ ਜੇ ਪਰਿਆਵਰਨ ਦਾ ਵੀ ਨਾਲ ਨਾਲ ਖਿਆਲ ਰੱਖਾਂਗੇ ਤਾਂ ਕਿੱਥੇ ਸਾਡੇ ਅੰਦਰ ਦਾ ਪ੍ਰਦੂਸ਼ਣ ਜੋ ਸੰਗਤ ਕਰਕੇ ਖਤਮ ਹੋਏਗਾ, ਨਾਲ ਦੀ ਨਾਲ ਉਹ ਪਰਿਆਵਰਨ ਦਾ ਪ੍ਰਦੂਸ਼ਣ ਵੀ ਉਹ ਨਾਲ ਨਾਲ ਸਮਾਪਤ ਹੁੰਦਾ ਜਾਏਗਾ। ਤੇ ਜੋ ਇਹ ਮਿਸ਼ਨ ਦਾ ਸੰਦੇਸ਼ ਹੈ ਕਿ ਅੰਦਰਲਾ ਤੇ ਦੋਨਾਂ ਬਾਹਰਲਾ ਪ੍ਰਦੂਸ਼ਣ ਦੋਨੇ ਹੀ ਸਾਡੇ ਸਿਹਤ ਵਾਸਤੇ ਹਾਨੀਕਾਰਕ ਨੇ, ਇਹਦੇ ਨਾਲ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਜੇ ਕੋਈ ਇਨਸਾਨ ਪਰਮਾਤਮਾ ਨਾਲ ਜੁੜਿਆ ਰਹਿੰਦਾ ਤਾਂ ਉਹ ਹਰੇ ਉਹਦੀ ਜ਼ਿੰਦਗੀ ਵਿੱਚ ਬੜੀ ਹਰਿਆਲੀ ਰਹਿੰਦੀ ਹੈ, ਉਹ ਹਮੇਸ਼ਾ ਪੋਜ਼ੀਟਿਵ ਰਹਿੰਦਾ ਹੈ। ਤੇ ਜੇ ਕੋਈ ਇਨਸਾਨ ਪਰਮਾਤਮਾ ਤੋਂ ਦੂਰ ਹੋ ਜਾਂਦਾ ਹੈ, ਉੱਥੇ ਹੀ ਉਹਦੇ ਜੀਵਨ ਵਿੱਚ ਨੈਗੇਟਿਵਿਟੀ ਆਉਣੀ ਸਟਾਰਟ ਹੋ ਜਾਂਦੀ ਹੈ ਤੇ ਉਹਦੇ ਵਿੱਚ ਉਹ ਨੈਗੇਟਿਵਿਟੀ ਵਾਲੀ ਸਿਚੁਏਸ਼ਨ ਉਹਦੇ ਮਾਈਂਡ 'ਤੇ ਬਹੁਤ ਹਾਵੀ ਹੋਣ ਲੱਗ ਜਾਂਦੀ ਹੈ। ਧੰਨਵਾਦ ਜੀ।
ਹਾਂਜੀ, ਧੰਨਕਾਰ ਜੀ। ਜ- ਧੰਨਕਾਰ ਜੀ। ਜਿੱਦਾਂ ਦਾ ਇਹ ਸਾਡਾ ਇਹ ਅੱਜ ਪ੍ਰੋਜੈਕਟ ਹੈਗਾ ਕਿ ਇਸ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਹੈ ਕਿ ਜਿੱਦਾਂ ਅਸੀਂ ਜੇ ਵਧੀਆ ਫੂਡ ਖਾਵਾਂਗੇ, ਨਿਊਟ੍ਰੀਸ਼ੀਅਸ ਫੂਡ ਖਾਵਾਂਗੇ, ਤਾਂ ਸਾਡੀ ਜੋ ਹੈਲਥ ਹੈ ਉਹ ਵਧੀਆ ਰਹੇਗੀ, ਸਾਡਾ ਡਾਈਜੈਸਟਿਵ ਸਿਸਟਮ ਵਧੀਆ ਰਹੇਗਾ। ਤਾਂ ਉੱਦਾਂ ਹੀ ਜੇ ਅਸੀਂ ਨਿਰੰਕਾਰ ਦਾ ਗਿਆਨ ਲੈ ਲੈਂਦੇ ਹਾਂ ਅਤੇ ਗੁਰਮਤਿ ਨੂੰ ਜੀਵਨ ਵਿੱਚ ਪ੍ਰੈਕਟੀਕਲੀ ਅਪਣਾ ਲੈਂਦੇ ਹਾਂ, ਤਾਂ ਸਾਡੇ ਜੀਵਨ ਵਿੱਚ ਬਹੁਤ ਖੁਸ਼ਹਾਲੀ ਆ ਜਾਂਦੀ ਹੈ ਅਤੇ ਸਾਡਾ ਮਾਇੰਡ, ਸੋਲ ਸਭ ਸਹੀ ਹੋ ਜਾਂਦੇ ਹਨ ਜੀ। ਧੰਨਕਾਰ ਜੀ।
ਧੰਨਕਾਰ ਜੀ। साध संगत, जिस तरह कमल का फूल गंदगी में रहता है, कीचड़ में रहता है, लेकिन फिर भी वो क, उस गंदगी से निर्लेप रहता है, इसी तरह गुरसिख है जो दुनिया में रहता है, माया में रहता है, लेकिन फिर भी वो उस माया से निर्लेप सतगुरु से, निरंकार से जुड़ा हुआ होता है। जिस तरह अवतार बाणी में लिखा है कि ਸਬਰ ਸਿਦਕ ਦਾ ਚੋਲਾ ਹੋਵੇ, ਤੇਰਾ ਇੱਕ ਸਹਾਰਾ ਰਹੇ, ਸਾਧੂ ਰਹਿ ਕੇ ਦੁਨੀਆ ਅੰਦਰ ਵਾਂਗ ਕਮਲ ਦੇ ਨਿਆਰਾ ਰਹੇ। ਧੰਨਕਾਰ ਜੀ।
ਸਾਧ ਸੰਗਤ ਜੀ, ਤਾਂ ਮਹਾਂਪੁਰਸ਼ੋ, ਧੰਨ ਨਿਰੰਕਾਰ ਜੀ। ਇੱਥੇ ਇੱਕ ਇਨਸਾਨ ਖੜਾ ਹੈ ਜਿਸ ਨੂੰ ਮਨਮਤ ਤੇ ਗੁਰਮਤ ਦੇ ਰਸਤੇ ਤੋਂ ਇੱਕ ਰਸਤਾ ਚੁਣਨਾ ਹੈ। ਸੇਵਾ, ਸਿਮਰਨ, ਸਤਸੰਗ ਕਰਨ ਨਾਲ ਉਸ ਦਾ ਜਿਹੜਾ ਅਨਮੋਲ ਜੀਵਨ ਹੈ, ਉਸ ਉਹ ਮੁਕਤੀ ਉਹ ਆਪਣੇ ਜੀਵਨ ਵਿੱਚ ਸਫਲ ਹੋ ਸਕਦਾ ਹੈ। ਜੇ ਉਸ ਵਿੱਚ ਅਵਗੁਣ ਭਰ ਜਾਂਦੇ ਹਨ, ਉਹ ਗਲਤ ਰਸਤੇ 'ਤੇ ਪੈ ਜਾਂਦਾ ਹੈ। ਵੈਰ ਵਿਰੋਧ, ਨਫ਼ਰਤ, ਨਿੰਦਿਆ, ਚੁਰਾਸੀ ਲੱਖ ਜੂਨਾਂ ਵਿੱਚ ਉਸ ਨੂੰ ਫੇਰ ਭੁਗਤਣੀ ਪੈਂਦੀ ਹੈ। ਜੇ ਉਹ ਸੇਵਾ, ਸਿਮਰਨ, ਸਤਸੰਗ ਕਰਦਾ ਰਹਿੰਦਾ ਹੈ ਤਾਂ ਉਸਨੂੰ ਇਹ ਜੋ ਆਪਣਾ ਅਨਮੋਲ ਜੀਵਨ ਹੈ, ਉਹ ਸਫਲ ਹੋ ਜਾਂਦਾ ਹੈ ਅਤੇ ਉਸਨੂੰ ਮੁਕਤੀ ਮਿਲ ਜਾਂਦੀ ਹੈ। ਸਤਸੰਗ ਜੀ, ਪਿਆਰ ਨਾਲ ਕਹਿਣਾ ਧੰਨਵਾਦ ਜੀ।
ਧੰਨ ਨਿਰੰਕਾਰ ਜੀ। ਮਹਾਂਪੁਰਸ਼, ਇਸ ਪ੍ਰੋਸੈਸ 'ਚ ਆਪਾਂ ਦੇਖ ਸਕਦੇ ਹਾਂ ਗੰਦਾ ਪਾਣੀ ਹੈ ਜੀ, ਫਿਲਟਰ ਹੋ ਰਿਹਾ ਜੀ ਇਸ 'ਚ ਤੇ ਫਿਰ ਫਿਲਟਰ ਹੋ ਕੇ ਇੱਥੇ ਕਲੈਕਟ ਹੋ ਰਿਹਾ। ਇਹਦਾ ਮੋਟਿਵ ਇਹ ਹੈ ਜੀ, ਆਪਣਾ ਗੰਦਾ ਪਾਣੀ ਹੈ, ਆਪਣਾ ਮਨ ਹੈ ਜੀ, ਤੇ ਫਿਲਟਰ ਹੈ ਸਤਸੰਗ ਹੈ ਜੀ। ਸਤਸੰਗ ਜਾ ਕੇ ਆਪਣਾ ਇਹ ਗੰਦਾ ਮਤਲਬ ਗੰਦਾ ਮਨ ਸਾਫ਼ ਸ਼ੁੱਧ ਹੋ ਜਾਂਦਾ ਜੀ, ਤੇ ਸ਼ੁੱਧ ਹੋ ਕੇ ਜੀ ਫਿਰ ਇਹ ਆਪਣਾ ਲੋਕਾਂ ਨਾਲ ਮਤਲਬ ਵਿਚਰ ਸਕਦੇ ਆ, ਸੇਵਾ ਸਿਮਰਨ ਵਾਲੇ ਭਾਵ ਰੱਖ ਸਕਦੇ ਆ ਜੀ। ਧੰਨ ਨਿਰੰਕਾਰ ਜੀ।
ਧੰਨ ਨਿਰੰਕਾਰ ਮਹਾਂਪੁਰਸ਼ੋ। ਮਹਾਂਪੁਰਸ਼ੋ, ਜੋ ਆਪਣਾ ਇਹ ਪ੍ਰੋਜੈਕਟ ਹੈ, ਇਹ ਗ੍ਰੀਨਰੀ ਇਨਵਾਇਰੋਮੈਂਟ ਤੇ ਹੈ। ਜਿਵੇਂ ਮਹਾਂਪੁਰਸ਼ੋ, ਆਪ ਜੀ ਨੂੰ ਵੀ ਪਤਾ ਹੀ ਆ ਕਿ ਬਾਬਾ ਹਰਦੇਵ ਸਿੰਘ ਜੀ ਅਤੇ ਉਹਨਾਂ ਤੋਂ ਪਹਿਲਾਂ ਆਪਣੇ ਮਿਸ਼ਨ ਵਿੱਚ ਵੀ ਕਲੀਨਲੀਨੈਸ ਦੇ ਪ੍ਰੋਗਰਾਮਸ ਕਿੰਨੇ ਚਲਾਏ ਗਏ ਸੀ ਤੇ ਹੁਣ ਵੀ ਕੰਟੀਨਿਊਸਲੀ ਚੱਲ ਰਹੇ ਨੇ। ਮਹਾਂਪੁਰਸ਼ੋ, ਬਾਬਾ ਹਰਦੇਵ ਸਿੰਘ ਜੀ ਅਕਸਰ ਕਹਿੰਦੇ ਨੇ ਕਿ ਪ੍ਰਦੂਸ਼ਣ ਚਾਹੇ ਅੰਦਰ ਹੋਵੇ ਚਾਹੇ ਬਾਹਰ, ਦੋਨੋਂ ਹੀ ਹਾਨੀਕਾਰਕ ਨੇ। ਤਾਂ ਮਹਾਂਪੁਰਸ਼ੋ, ਇੱਥੇ ਅਸੀਂ ਸਪੈਸੀਫਿਕ ਕੋਈ ਇਸ ਤਰੀਕੇ ਨਾਲ ਨਹੀਂ ਦੱਸ ਰਹੇ ਕਿ ਪ੍ਰਦੂਸ਼ਣ ਕਿੰਨਾ ਹਾਰਮਫੁਲ ਆਪਣੇ ਲਈ ਜਾਂ ਕਿਸ ਤਰੀਕੇ ਨਾਲ ਵੱਧ ਰਿਹਾ, ਪਰ ਮਹਾਂਪੁਰਸ਼ੋ, ਅਸੀਂ ਇੱਥੇ ਛੋਟੇ ਛੋਟੇ ਵੇਜ਼ ਲਏ ਨੇ ਜਿਸ ਤਰੀਕੇ ਨਾਲ ਅਸੀਂ ਦੱਸ ਸਕੀਏ ਕਿ ਅਸੀਂ ਕਿਵੇਂ ਪੋਲਿਊਸ਼ਨ ਨੂੰ ਘੱਟ ਕਰ ਸਕਦੇ ਹਾਂ, ਤਾਂ ਕਿ ਜੋ ਸਾਡਾ ਆਲਾ ਦੁਆਲਾ ਹੈ ਉਹ ਸਾਫ਼ ਰਹੇ, ਸਵੱਛ ਰਹੇ ਅਤੇ ਅਸੀਂ ਫ੍ਰੀ ਆਫ ਡਿਸੀਜ਼ਿਸ ਰਹੀਏ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਧੰਨਵਾਦ।
ਧੰਨਵਾਦ ਜੀ ਮਹਾਂਪੁਰਸ਼ੋ। ਅੱਜ ਦਾ ਸਾਡਾ ਜੋ ਪ੍ਰੋਜੈਕਟ ਹੈ, ਇਹ ਇਸ ਦੇ ਮਾਧਿਅਮ ਰਾਹੀਂ ਅਸੀਂ ਇਹ ਦਿਖਾ ਰਹੇ ਹਾਂ ਕਿ ਇੱਕ ਇਨਸਾਨ ਦੀ ਲਾਈਫ ਬ੍ਰਹਮ ਗਿਆਨ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਹੁੰਦੀ ਹੈ ਔਰ ਬ੍ਰਹਮ ਗਿਆਨ ਤੋਂ ਬਾਅਦ ਇਨਸਾਨ ਦੀ ਲਾਈਫ ਕਿਸ ਤਰ੍ਹਾਂ ਦੀ ਹੋ ਜਾਂਦੀ ਹੈ। ਇੱਥੇ ਅਸੀਂ ਦੋਨਾਂ ਪਹਿਲੂਆਂ ਨੂੰ ਇਹ ਇਹਨਾਂ ਇੱਕ ਪੇੜ ਦੇ ਜ਼ਰੀਏ ਦਿਖਾ ਰਹੇ ਹਾਂ ਕਿ ਜਦੋਂ ਇਨਸਾਨ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਕਰਦਾ ਤਾਂ ਉਸਦੀ ਲਾਈਫ ਦੇ ਵਿੱਚ ਧੋਖਾ, ਨਫ਼ਰਤ, ਚੁਗਲੀ, ਇਸ ਤਰ੍ਹਾਂ ਦੇ ਜਿਹੜੇ ਦਵੇਸ਼ ਨੇ, ਉਹ ਇਨਸਾਨ ਦੀ ਲਾਈਫ ਨੂੰ ਇੱਕ ਸੁੱਕੇ ਪੇੜ ਦੀ ਤਰ੍ਹਾਂ ਬਣਾ ਕੇ ਰੱਖ ਦਿੰਦੇ ਨੇ। ਪਰ ਜਦੋਂ ਇਨਸਾਨ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਦਾ ਹੈ ਤਾਂ ਬ੍ਰਹਮ ਗਿਆਨ ਇਨਸਾਨ ਦੇ ਮਨ ਉੱਤੇ ਮਾਰ ਪਾ ਕੇ ਇਨਸਾਨ ਨੂੰ ਸੇਵਾ, ਸਿਮਰਨ, ਸਤਸੰਗ ਵਾਲੇ ਪਾਸੇ ਮੋੜਦਾ ਹੈ ਤੇ ਅਤੇ ਇਨਸਾਨ ਇਸ ਤਰ੍ਹਾਂ ਸਤਿਗੁਰ ਤੋਂ ਰਹਿਮਤਾਂ ਪ੍ਰਾਪਤ ਕਰਦਾ, ਜਿਹੜਾ ਕਿ ਜਿਵੇਂ ਕਿ ਅਸੀਂ ਦੇਖ ਰਹੇ ਹਾਂ। ਧੰਨਵਾਦ ਜੀ।
साध संगत जी, साध संगत जी, प्यार से कहना धन्यवाद जी। आज मैं बताने वाला हूँ world without wars. World without wars, जैसे हम किसी के साथ लड़ाई झगड़ा करते हैं, वो हमको अ, लड़ाई झगड़ा करते हैं, उसमें बीच में दीवार खड़ी हो जाती है और वो अ, दीवार जब अ, और माता जी ने हमको सीख दी है कि हमको लड़ाई झगड़ा नहीं करना, हमको सबके साथ मिलके रहना है और अ, थे- अ, धन्यवाद जी।
ਵਿੱਚ ਰਹਿ ਕੇ ਭਗਤੀ ਕਰਨੀ ਹੈ, ਸਾਧੂ ਸੰਤ ਫਕੀਰ ਬਣ ਕੇ ਸਮਾਜ ਤੇ ਬੋਝ ਨਹੀਂ ਬਣਨਾ। ਕਹਿਣ ਦਾ ਭਾਵ ਕਿ ਆਪਣੀ ਰਿਸਪੌਂਸਿਬਿਲਿਟੀਜ਼ ਤੇ ਗਿਵ ਅਪ। ਤੇ ਉਹਨਾਂ ਦੀ ਜਦੋਂ ਸਟੱਡੀ ਕੰਪਲੀਟ ਹੋਈ ਤਾਂ ਉਹਨਾਂ ਨੇ ਡਿਸਾਈਡ ਕੀਤਾ ਵੀ ਉਹ ਸੰਨਿਆਸ ਲੈਣਗੇ। ਤੇ ਸੰਨਿਆਸ ਲੈਂਦਿਆਂ ਦੌਰਾਨ ਜਦੋਂ ਹਿਮਾਲਿਆ ਜਾ ਰਹੇ ਸੀ ਤਾਂ ਉਹਨਾਂ ਨੂੰ ਇੱਕ ਗਰੁੱਪ ਮਿਲਿਆ ਜਿੱਥੇ ਸੰਗਤ ਹੋ ਰਹੀ ਸੀ, ਤਾਂ ਉਹਨਾਂ ਨੇ ਉਹ ਵਿਆਹ ਕਰਾਉਣਾ ਜਾਂ ਨਾ ਕਰਾਉਣਾ ਉਹ ਤੁਹਾਡੀ ਇੱਛਾ ਹੈ, ਪਰ ਜਿਹੜੇ ਹੋਰ ਤੁਹਾਡੇ ਸਮਾਜਿਕ ਕਰਤੱਵ ਨੇ, ਤੁਹਾਡੇ ਪੇਰੈਂਟਸ, ਤੁਹਾਡੇ ਰਿਸਪੌਂਸਿਬਿਲਿਟੀਜ਼।
ਸਾਹਿਬ ਜੀ, ਤਾਂ ਜਿੱਦਾਂ ਆਪਣਾ ਪੰਜਵਾਂ ਪ੍ਰਣ ਹੈ ਕਿ ਜੋ ਇਹ ਬ੍ਰਹਮ ਗਿਆਨ ਹੈ, ਨਿਰੰਕਾਰ ਦਾ ਜੋ ਗਿਆਨ ਹੈ, ਉਹ ਸਤਿਗੁਰੂ ਦੀ ਆਗਿਆ ਬਿਨਾਂ ਆਪਾਂ ਕਿਸੇ ਦੇ ਸਾਹਮਣੇ ਨਹੀਂ ਖੋਲ੍ਹਣਾ।
ਥ੍ਰੀ ਜਾਂ ਫਾਈਵ ਹੁੰਦਾ ਹੈ ਤੇ ਆਪਾਂ ਕੋਈ ਆਪਣੇ ਤੋਂ ਇਫੈਕਟ ਨਹੀਂ ਹੁੰਦਾ ਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਗਲਤ ਹੈ। ਬਟ ਜੇਕਰ ਸਾਡੇ ਮਨ ਦੇ ਵਿੱਚ ਕੋਈ ਡਾਊਟ ਆ ਜਾਂਦਾ ਹੈ ਤਾਂ ਸਾਨੂੰ ਆਪਣੇ ਐਡੀਸ਼ਨ ਦੇ ਫਾਰਮੂਲੇ ਨੂੰ ਫਿਰ ਤੋਂ ਪੱਕਾ ਕਰਨ ਦੀ ਲੋੜ ਹੈ। ਇਸੇ ਤਰ੍ਹਾਂ
ਜਾਂਦਾ ਹੈ, ਕਿਉਂਕਿ ਇਹ ਕਿਰਪਾ ਦਾ ਮਾਰਗ ਹੈ, ਇਹ ਅਕਲਾਂ ਦਾ ਮਾਰਗ ਨਹੀਂ ਹੈ।
ਬਿਲਕੁਲ ਜੀ, ਇਹ ਜੋ ਬ੍ਰਹਮ ਗਿਆਨ ਹੈ, ਇਸ ਦਾ ਮਾਲਿਕ ਸਤਿਗੁਰੂ ਹੈ। ਕਿਸ ਨੂੰ ਗਿਆਨ ਦੇਣਾ ਹੈ, ਕਿਸ ਸਮੇਂ ਗਿਆਨ ਦੇਣਾ ਹੈ। ਅਸੀਂ ਜੇ ਪੰਜ ਪ੍ਰਣਾਂ ਨੂੰ ਆਪਣੇ ਜੀਵਨ ਵਿੱਚ ਢਾਲ ਲਈਏ ਤਾਂ ਉਹ ਗੁਰਸਿੱਖ ਦਾ ਬ੍ਰਹਮ ਗਿਆਨ ਵੀ ਆਪਣੇ ਆਪ।
ਬੱਚੇ ਸੰਗਤ ਤੇ ਬਿਲਕੁਲ ਨਹੀਂ ਆਉਂਦੇ ਅਤੇ ਦਾਸੀ ਦੇ ਕਹਿਣੇ ਤੋਂ ਵੀ ਬਾਹਰ ਹਨ।
ਕਿਉਂ ਭੈਣ ਜੀ, ਐਸਾ ਕਿਉਂ? ਆਪ ਜੀ ਦਾ ਤਾਂ ਧਿਆਨ ਵੀ ਬਹੁਤ ਹੈ, ਘਰ ਵਿੱਚ ਮਹਾਂਪੁਰਸ਼ਾਂ ਦੇ ਚਰਨ ਵੀ ਪੈਂਦੇ ਰਹਿੰਦੇ ਹਨ, ਤੁਸੀਂ ਹਰ ਸੇਵਾ ਵਿੱਚ ਅੱਗੇ ਵੀ ਰਹਿੰਦੇ ਹੋ। ਆਪ ਜੀ ਦੇ ਬੱਚੇ ਚਰਨ ਬਾਹਰ, ਏਦਾਂ ਕਿੱਦਾਂ ਹੋ ਸਕਦਾ ਹੈ?
ਕੀ ਦੱਸਾਂ ਮਹਾਂਪੁਰਸ਼ੋ।
ਸਾਧ ਦੀ ਸੰਗਤ ਕਰ ਲੈ ਬੰਦੇ, ਚਿਹਰੇ ਨੂੰ ਪਰਨੂਰ ਕਰੇ। ਸਾਧ ਦੀ ਸੰਗਤ ਕਰ ਲੈ ਬੰਦੇ, ਮੈਲ ਦਿਲਾਂ ਦੀ ਦੂਰ ਕਰੇ। ਸ਼ਹਿਨਸ਼ਾਹ ਬਾਬਾ ਅਵਤਾਰ ਸਿੰਘ ਜੀ ਨੇ ਇਸ ਸੁੰਦਰ ਸ਼ਬਦ ਵਿੱਚ ਸੰਗਤ ਦੀ ਮਹਿਮਾ ਤੇ ਸੰਗਤ ਦੀ ਜ਼ਰੂਰਤ ਦਾ ਵਰਣਨ ਕੀਤਾ ਹੈ। ਸੰਗਤ ਗਿਆਨ ਦਾ ਵਹਿੰਦਾ ਹੋਇਆ ਉਹ ਦਰਿਆ ਹੈ ਜੋ ਸਾਡੀ ਜ਼ਿੰਦਗੀ ਨੂੰ ਜੀਣ ਦੀ ਕਲਾ ਬਖਸ਼ਦਾ ਹੈ। ਅਤੇ ਸਤਿਗੁਰੂ ਦੀ ਰਹਿਮਤ ਦੇਖੋ, ਉਸਨੇ
ਸਤਿਗੁਰ ਦੀ ਰਹਿਮਤ ਵਿੱਚ ਤਾਂ ਕੋਈ ਕਮੀ ਨਹੀਂ ਹੈ, ਆਪ ਜੀ ਦੇ ਅਸ਼ੀਰਵਾਦ ਵਿੱਚ ਵੀ ਕੋਈ ਕਮੀ ਨਹੀਂ ਹੈ। ਬਸ ਕੁਝ ਗਲਤੀਆਂ ਸਾਡੇ ਤੋਂ ਹੀ ਹੋ ਗਈਆਂ ਹਨ ਜੋ ਅਸੀਂ ਬੱਚਿਆਂ ਨੂੰ ਸੰਗਤ ਨਾਲ ਨਹੀਂ ਜੋੜ ਪਾਏ।
क्या कहना चाहेंगे
ਜੋ ਅੱਜ ਬਾਲ ਸਮਾਗਮ ਕਰਵਾਇਆ ਜਾ ਰਿਹਾ ਹੈ? ਇਹ ਅਸੀਂ ਸਤਿਗੁਰ ਮਾਤਾ ਸੁਦੀਕਸ਼ਾ ਜੀ ਦੇ ਆਸ਼ੀਰਵਾਦ ਨਾਲ ਅਸੀਂ ਹਰ ਸਾਲ ਬਾਲ ਸਮਾਗਮ ਕਰਦੇ ਹਾਂ। ਜਨ ਜੂਨ ਦੇ ਵਿੱਚ ਹੁਣ ਛੁੱਟੀਆਂ ਨੇ ਬੱਚਿਆਂ ਨੂੰ, ਪਹਿਲਾਂ ਅਸੀਂ ਸਮਰ ਕੈਂਪ ਲਗਾਇਆ ਤੇ ਫਿਰ ਅਸੀਂ ਵੈਸੇ ਵੀ ਸਾਰਾ ਸਾਲ ਬਾਲ ਸਤਸੰਗ ਚੱਲਦੀ ਹੈ, ਜਿਹਦੇ 'ਚ ਬੱਚਿਆਂ ਨੂੰ ਮੋਰਲ ਵੈਲਿਊ ਬਾਰੇ ਦੱਸਿਆ ਜਾਂਦਾ ਹੈ ਵੀ ਕਿਵੇਂ ਅਸੀਂ ਸਮਝਦਾਰ ਤੇ ਕਿਵੇਂ ਵਿਵੇਕ ਦੇ ਵਿੱਚ ਅਸੀਂ ਸੰਸਾਰ ਵਿੱਚ ਰਹਿਣਾ ਹੈ ਤੇ ਕਿਵੇਂ ਅਸੀਂ ਹਰੇਕ ਦਾ ਆਦਰ ਸਤਿਕਾਰ ਕਰਨਾ ਹੈ, ਕਿਵੇਂ ਅਸੀਂ ਪੇਰੈਂਟਸ ਦੀ ਗੱਲਾਂ ਮੰਨਣੀ ਹੈ, ਕਿਵੇਂ ਅਸੀਂ ਬਜ਼ੁਰਗਾਂ ਦਾ ਖਿਆਲ ਰੱਖਣਾ ਹੈ, ਕਿਵੇਂ ਅਸੀਂ ਸਤਿਗੁਰ ਦੀ ਸਿੱਖਿਆ ਨੂੰ ਅਪਣਾਉਣਾ ਹੈ, ਜਿਹਦੇ ਕਰਕੇ ਇਹ ਬੱਚਿਆਂ ਵਿੱਚ ਉਤਸ਼ਾਹ ਬਣਿਆ ਹੈ। ਅੱਜ ਬੱਚੇ ਜੇ ਸਾਡੇ ਠੀਕ ਨੇ ਤਾਂ ਸਾਡਾ ਫਿਊਚਰ ਠੀਕ ਹੈ। ਅੱਜ ਬੱਚਿਆਂ ਨੂੰ ਅਸੀਂ ਦੇਖਦੇ ਹਾਂ ਕਿ ਕਿਵੇਂ ਨਸ਼ਿਆਂ ਕੰਨੀ ਜਾ ਰਹੇ ਨੇ। ਇਹ ਨਸ਼ਿਆਂ ਤੋਂ ਬਚਣ ਵਾਸਤੇ ਵੀ ਸਾਨੂੰ ਪ੍ਰਣ ਕਰਾਇਆ ਜਾਂਦਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਾਂਗੇ। ਤੇ ਬੱਚੇ ਜਦ ਸਤਸੰਗ ਵਿੱਚ ਆਉਂਦੇ ਨੇ ਤਾਂ ਐਟੋਮੈਟਿਕਲੀ ਇਹ ਸਿੱਖਦੇ ਨੇ। ਸਤਿਗੁਰ ਮਾਤਾ ਜੀ ਦਾ ਕਹਿਣਾ ਹੈ ਕਿ ਬੱਚੇ ਬੱਚਿਆਂ ਨੂੰ ਜਦ ਅਸੀਂ ਸੰਭਾਲ ਲੈਂਦੇ ਹਾਂ ਤਾਂ ਸਾਰਾ ਸਾਡਾ ਸਮਾਜ ਹੈ ਉਹ ਸੰਭਲ ਜਾਂਦਾ ਹੈ, ਪਰਿਵਾਰ ਸੰਭਲ ਜਾਂਦਾ ਹੈ। ਅੱਜ ਪਰਿਵਾਰਾਂ ਦੇ ਵਿੱਚ ਬੱਚੇ ਇੱਕ ਸਮੱਸਿਆ ਬਣ ਗਏ ਨੇ। ਸਤਿਗੁਰ ਨੇ ਸਾਡਾ ਇੱਧਰ ਧਿਆਨ ਦਿਲਾਇਆ ਹੈ। ਅਸੀਂ ਇਹ ਜੋ ਸਮਾਗਮ ਹੋ ਰਿਹਾ ਹੈ ਇਹ ਬਠਿੰਡੇ ਵਿੱਚ, ਇਹ ਸਾਰੇ ਬਠਿੰਡਾ ਜ਼ੋਨ ਸੋਲਾਂ ਦਾ ਹੋ ਰਿਹਾ ਹੈ ਤੇ ਆਲ ਓਵਰ ਇੰਡੀਆ ਵਿੱਚ ਇਸੇ ਤਰ੍ਹਾਂ ਪ੍ਰੋਗਰਾਮ ਕੀਤੇ ਜਾ ਰਹੇ ਨੇ ਇਹ ਮਹੀਨੇ ਦੇ ਵਿੱਚ। ਤੇ ਹੁਣ ਇਸ ਸਮਾਗਮ ਦੇ ਵਿੱਚ ਬੱਤੀ ਬ੍ਰਾਂਚਾਂ ਦੇ ਬੱਚਿਆਂ ਨੇ ਭਾਗ ਲੈ ਰਹੇ ਨੇ, ਜਿਹਦੇ ਵਿੱਚ ਫਾਜ਼ਿਲਕਾ ਡਿਸਟ੍ਰਿਕਟ, ਅਬੋਹਰ ਸਾਈਡ ਤੋਂ, ਉੱਧਰੋਂ ਬੁਢਲਾਡਾ ਸਾਈਡ ਤੋਂ, ਉੱਧਰੋਂ ਆਪਣੇ ਪੁੱਛੋ ਹੋਰ ਅੱਗੇ ਚਲੇ ਜਾਓ, ਉਹ ਇਸ ਤਰ੍ਹਾਂ ਟੋਟਲ ਬੱਤੀ ਬ੍ਰਾਂਚਾਂ ਨੇ ਬਠਿੰਡਾ ਜ਼ੋਨ ਦੀਆਂ। ਉਹ ਬੱਚੇ ਵੀ ਇੱਕ ਇੱਕ ਆਈਟਮ ਵਾਸਤੇ ਹੀ ਅਸੀਂ ਕਿਹਾ, ਕਿਉਂਕਿ ਇੰਨਾ ਸਮੇਂ ਨਹੀਂ ਹੈ ਵੀ ਅਸੀਂ ਉਹਨਾਂ ਨੂੰ ਟਾਈਮ ਦੇ ਸਕੀਏ, ਪਰ ਉਹ ਅਸੀਂ ਦੇਖ ਰਹੇ ਹਾਂ ਕਿਵੇਂ ਬੱਚੇ ਸਾਨੂੰ ਜੋ ਸਮਾਜ ਦੀਆਂ ਬੇਸਿਕ ਮੋਰਲ ਵੈਲਿਊਜ਼ ਹੈ ਉਹਨੂੰ ਲੈ ਕੇ ਸਾਡੇ ਕੋਲ ਆਏ ਨੇ। ਇੱਕ ਦੂਜੇ ਨਾਲ ਬੱਚੇ ਜਦ ਦੇਖਦੇ ਨੇ ਤਾਂ ਉਹ ਬਹੁਤ ਅੱਗੇ ਬਹੁਤ ਕੁਝ ਸਿੱਖਦੇ ਨੇ। ਸਤਿਗੁਰ ਦੀ ਮਾਤਾ ਦੀ ਸੁਦੀਕਸ਼ਾ ਜੀ ਦੇ ਸਾਨੂੰ ਆਸ਼ੀਰਵਾਦ ਹੈ ਕਿ ਇਹ ਅਸੀਂ ਕੋਈ ਪੰਦਰਾਂ ਵੀਹ ਸਾਲਾਂ ਤੋਂ ਇਸ ਤਰ੍ਹਾਂ ਕਰਦੇ ਆ ਰਹੇ ਹਾਂ। ਹਰ ਸਾਲ ਅਸੀਂ ਐਸੇ ਤਰ੍ਹਾਂ ਬਾਲ ਸਮਾਗਮ ਹੁੰਦਾ ਜਿਹਦੇ ਵਿੱਚ ਬੱਚਿਆਂ ਨੂੰ ਅੱਗੇ ਲੈ ਕੇ ਆਇਆ ਜਾਂਦਾ ਤਾਂ ਕਿ ਉਹ ਸਾਡੇ ਸਾਨੂੰ ਜੋ ਇੱਕ ਉਹਨਾਂ ਨੂੰ ਜਿਵੇਂ ਦੀ ਅਸੀਂ ਦਿਸ਼ਾ ਦੇਵਾਂਗੇ ਉਵੇਂ ਦੇ ਬਣ ਜਾਣਗੇ। ਤੇ ਇਹ ਕਿਹਾ ਵੀ ਹੈ ਸਾਧ ਸੰਗਤ ਸਾਡੇ ਸਤਿਗੁਰ ਮਾਤਾ ਮਾਤਾ ਜੀ ਨੇ ਕਿ सत्संग सेवा सुमरन से ही जोड़ना है बच्चों को, सदा भलाई के मार्ग पर मोड़ना है बच्चों को। कहे हरदेव मानवता की बच्चे सब पहचान बने, संत मती को धारण करके सब अच्छे इंसान बने।
ਕੀ ਕੀ ਐਕਟੀਵਿਟੀ ਕੀ ਕਰਾਈ ਹੈ?
ਹਾਂਜੀ,
ਕੀ ਕੀ ਐਕਟੀਵਿਟੀ ਕਰਾਈ ਇੱਥੇ? ਐਕਟੀਵਿਟੀ ਕਿਹੜੀ ਕਰਾਈ ਅੱਜ?
ਅੱਜ ਅਸੀਂ ਉਹ ਗੀਤ ਲੈ ਕੇ ਆਏ ਨੇ, ਉਹ ਸਾਡੇ ਵਾਸਤੇ ਵਿਚਾਰਾਂ ਲੈ ਕੇ ਆਏ ਨੇ, ਪੈਨਲ ਡਿਸਕਸ਼ਨ ਨੇ ਵੀ ਕਿਵੇਂ ਗੱਲਾਂ ਬਾਤਾਂ ਕਰਨੀਆਂ ਨੇ, ਕਿਵੇਂ ਪਰਿਵਾਰ ਦੇ ਵਿੱਚ ਸਕਿੱਟਸ ਲੈ ਕੇ ਆਏ ਨੇ। ਉਹ ਹਰਦੇਵ ਬਾਣੀ, ਸਾਡੀ ਅਵਤਾਰ ਬਾਣੀ, ਉਹਨਾਂ ਦੇ ਉੱਤੇ ਗਾ ਕੇ ਕਰ ਰਹੇ ਨੇ, ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੈ। ਫਿਰ ਇੱਥੇ ਅੰਤਾਕਸ਼ਰੀ ਹੋਊਗੀ, ਉਹ ਕਿਵੇਂ ਸਾਰੇ ਭਾਗ ਲੈਣਗੇ।
ਪ੍ਰਾਈਜ਼ ਵੀ ਦਿੱਤੇ ਜਾਣਗੇ?
ਅਸੀਂ ਇਸ ਤਰ੍ਹਾਂ ਹੈ, ਬੱਚਿਆਂ ਨੂੰ ਪ੍ਰਾਈਜ਼ ਨਹੀਂ ਦੇ ਰਹੇ, ਅਸੀਂ ਮੈਡਲ ਦੇ ਰਹੇ ਹਾਂ। ਜਿਹੜੇ ਵੀ ਬੱਚੇ ਪਾਰਟੀਸਪੈਂਟ ਨੇ, ਉਹਨਾਂ ਨੂੰ ਮਾਡਲ ਮੈਡਲ ਦੇ ਦੇ ਰਹੇ ਹਾਂ ਤੇ ਤਕਰੀਬਨ ਜਿਹੜੇ ਪਾਰਟੀਸਪੈਂਟ ਨੇ, ਉਹ ਤਿੰਨ ਸੌ ਬੱਚੇ ਅੱਜ ਪਾਰਟੀਸਪੈਂਟ ਕਰ ਰਹੇ ਆ। ਉਹਦੇ ਹਾਂਜੀ, ਬੱਤੀ ਬ੍ਰਾਂਚਾਂ ਤੋਂ ਤਿੰਨ ਸੌ ਬੱਚੇ ਆਏ ਨੇ ਜਿਹੜੇ ਕਿ ਪਾਰਟਿਸਪੇਟ ਕਰ ਰਹੇ ਸਟੇਜ ਦੇ ਉੱਪਰ। ਬਾਕੀ ਜਿਹੜੇ ਨੀਚੇ ਨੇ, ਉਹ ਅਲੱਗਾ ਨੇ ਤੇ ਪੇਰੈਂਟਸ ਵੀ ਉਹਨਾਂ ਦੇ ਸਾਥ ਦੇ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani Tv ਦੇ ਨਾਲ ਜ਼ਰੂਰ ਜੁੜੋ, ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।